ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਆਪਣੇ ਨਿਊ ਬਲੌਗ ਵਿੱਚ ਜੀ। ਤੇ ਮਿੱਤਰੋ, ਅੱਜ ਆਪਾਂ ਟਰੈਕਟਰ ਦਾ ਸੌਦਾ ਕਰਨ ਆਏ ਸੀਗੇ ਤੇ ਸੌਦਾ ਆਪਾਂ ਕਰ ਲਿਆ। ਪਿੱਛੇ ਆਪਣਾ ਟਰੈਕਟਰ ਖੜਾ ਆ ਤੇ ਇਹ ਹੈਗਾ 5203S old model. ਤੇ ਮਿੱਤਰੋ, ਆਪਾਂ ਲਿਆ ਟਰੈਕਟਰ ਇਹ ਤੇ ਬਾਕੀ ਇਹਦਾ ਆਪਾਂ ਕੰਮ ਕੁੰਮ ਟਰੈਕਟਰ ਦਾ ਕਰਾਂਗੇ, ਕੰਮ ਕਈ ਕੁਝ ਹੋਣ ਵਾਲਾ ਟਰੈਕਟਰ ਦਾ। ਤੇ ਤੁਹਾਨੂੰ ਨਾਲ ਦੀ ਨਾਲ ਆਪਾਂ ਬਲੌਗ ਰਾਹੀਂ ਦਿਖਾਵਾਂਗੇ ਵੀ ਕੀ ਕੀ ਖੋਲ੍ਹਣਾ ਆਪਾਂ, ਕੀ ਕੀ ਪਟਿਆਲੋਂ ਸਮਾਨ ਲੈ ਕੇ ਆਉਣਾ ਟਰੈਕਟਰ ਦਾ। ਤੇ ਹੁਣ ਆਪਾਂ ਸੌਦਾ ਕਰਕੇ ਖੜੇ ਆ ਤੇ ਮੁੰਡੇ ਆਪਣੇ ਆ ਗਏ ਬਾਹਰ। ਉਹ ਵੀ ਆ ਗਏ ਆਪਣੇ ਮਿੱਤਰ। ਕਿੱਦਾਂ, ਓਕੇ ਰਿਪੋਰਟਾਂ? ਸੌਦਾ ਕਿੱਦਾਂ, ਠੀਕ ਲੱਗਾ? ਤੇ ਇਹ ਯਾਰ ਇਹਨਾਂ ਦੇ ਰਿਸ਼ਤੇਦਾਰਾਂ ਦੇ ਵਿੱਚ ਟਰੈਕਟਰ ਖੜਾ ਸੀ ਤਾਂ ਮਿੱਤਰ ਹੁਣੀ ਆਪਾਂ ਨੂੰ ਨਾਲ ਲੈ ਗਏ ਤਾਂ ਆਪਾਂ ਟਰੈਕਟਰ ਸੌਦਾ ਕਰਾਇਆ, ਠੀਕ ਹੈ ਜੀ। ਚਲੋ 20-25 ਹਜ਼ਾਰ ਰੁਪਏ ਹੋਰ ਤੋੜੇ ਆਪਾਂ ਲਿਆ ਟਰੈਕਟਰ ਜਾ ਕੇ। ਤੇ ਮਿੱਤਰੋ, ਹੋਰ ਇਹਦੇ ਕੰਮ ਤੁਹਾਨੂੰ ਦਿਖਾ ਲਾਂਗੇ ਕੀ ਕੀ ਆਪਾਂ ਕੰਮ ਕਰਨੇ ਆ। ਤੇ ਆਪਾਂ ਟਰੈਕਟਰ ਨੂੰ ਲੈ ਚੱਲੇ ਆ, ਟਰੈਕਟਰ ਕਰਾਂਗੇ ਮੂਹਰੇ ਤੇ ਗੱਡੀ ਆਪਣੀ ਪਿੱਛੇ ਜਾਊਗੀ। ਤੇ ਇਹ ਹਿੱਸਾ ਆਪਾਂ ਨਵਾਂ ਲੈ ਕੇ ਆਵਾਂਗੇ ਪਟਿਆਲਿਓਂ ਕਬਾੜਖਾਨਿਓਂ, ਤੁਹਾਨੂੰ ਉਹ ਵੀ ਬਲੌਗ ਤੁਹਾਨੂੰ ਛੇਤੀ ਛੇਤੀ ਮਿਲੂਗਾ। ਪਟਿਆਲਿਓਂ ਕਬਾੜਖਾਨਿਓਂ ਲੈ ਕੇ ਆਵਾਂਗੇ ਹਿੱਸਾ ਇਹਦਾ ਮੂਹਰਲਾ। ਤੇ ਮਿੱਤਰੋ, ਹੋਰ ਇਹਦਾ ਇੱਕ ਪੰਪ ਆਪਾਂ ਕਰਾਵਾਂਗੇ ਸੈੱਟ, ਇੱਕ ਆਹ ਆਪਣੀ ਸ਼ੋਅ ਆ, ਇਹ ਵੀ ਆਪਾਂ ਲਿਆਵਾਂਗੇ। ਤੇ ਮਿੱਤਰੋ, ਇੱਕ ਟਰਬੋ ਵੀ ਲਾਇਆ ਇਹਨਾਂ ਨੇ, ਇਹ ਵੀ ਗੰਦ ਮੰਦ ਕੱਢਾਂਗੇ, ਪੈਪਾਂ ਪੂਪਾਂ ਸਾਰੀਆਂ ਐਨ ਕੰਪਨੀ ਟਾਈਪ ਫਿੱਟ ਕਰਾਂਗੇ, ਕੰਪਨੀ ਫਿਟਿੰਗ ਕਰਾਂਗੇ ਸਾਰੀਆਂ ਪੈਪਾਂ ਜਿੰਨੀਆਂ ਵੀ ਲੱਗੀਆਂ, ਠੀਕ ਹੈ ਜੀ। ਇਹ ਜਗਾੜੂ ਕੰਮ ਜਿਹਾ ਕੀਤਾ, ਰੀਜਨਲ ਕੰਮ ਕਰਾਂਗੇ। ਤੇ ਤੁਹਾਡਾ ਮਿੱਤਰੋ ਪਿਆਰ ਬਹੁਤ ਮਿਲਦਾ ਆਪਾਂ ਨੂੰ ਬਲੌਗ ਰਾਹੀਂ। ਤੇ ਟਾਇਰ ਟੂਰ ਤਾਂ ਵਧੀਆ ਟਰੈਕਟਰ ਦੇ। ਤੇ ਪਿੱਛੋਂ 16 ਟਾਇਰ ਪਾਏ ਆ, ਮੂਹਰੇ ਹੈਗੇ ਛੋਟੇ ਟਾਇਰ ਆ, ਪਿੱਛੇ ਉੱਚਾ ਟਰੈਕਟਰ ਆ, ਮੂਹਰੇ ਨੀਵਾਂ ਆ। ਤੇ ਕਰਾਂਗੇ ਇਹਨੂੰ ਜਾ ਕੇ ਓਕੇ ਰਿਪੋਰਟਾਂ। ਤੇ ਮਿੱਤਰੋ, ਇਹ ਟਰੈਕਟਰ ਲਿਆ ਹੈਗਾ ਆਪਾਂ 270 ਦਾ।
ਕਰੀਏ ਸਟਾਰਟ?
ਠੀਕ ਹੈ ਜੀ। ਤੇ ਬਸ ਚੱਲਦੇ ਆਪਾਂ ਆ ਲੈਣ ਦੇ ਭਾਈ ਹੁਣਾਂ ਨੂੰ। ਤੇ ਜਿੰਨਾ ਨਾ ਜੰਗ ਪਲੰਗਾ ਜਿਹਾ ਲੱਗਾ, ਪੈਪਾਂ ਪੂਪਾਂ ਸਾਰੀਆਂ ਸੈਟਿੰਗ ਕਰਾਂਗੇ, ਠੀਕ ਨਹੀਂ। ਹੁਣ ਪਤਾ ਨਹੀਂ ਕਿੱਦਾਂ ਕੰਮ ਕਰਾਉਂਦੇ ਟਰੈਕਟਰ ਦਾ ਬੰਦੇ ਇਹ, ਆਪਾਂ ਆਪਣੇ ਹਿਸਾਬ ਨਾਲ ਕੰਮ ਕਰਾਂਗੇ ਟਰੈਕਟਰ ਦਾ। ਤੇ ਹੁਣ ਮਿੱਤਰ ਆਪਣੇ ਜਾਣ ਨੂੰ ਤਿਆਰ ਆ ਪਿੰਡ ਨੂੰ। ਤੇ ਭਾਈ ਹੁਣੀ ਕਿੱਥੇ ਗਏ ਹੈਂ?
ਚਲੀਏ।
ਤੇ ਭਾਈ ਹੁਣੀ ਆ ਗਏ ਆ। ਤੇ ਇਹ ਪਿੰਡ ਕਿਹੜਾ ਇਹ?
ਸੁਖੀਆਂ ਨੰਗਲ।
ਹੈਂ?
ਸੁਖੀਆਂ ਨੰਗਲ।
ਸੁਖੀਆ ਨੰਗਲ?
ਕਪੂਰਥਲਾ ਏਰੀਆ।
ਕਪੂਰਥਲਾ ਏਰੀਆ ਹੈ ਇਹ। ਸੁਖੀਆ ਨੰਗਲ ਆ ਪਿੰਡ ਮਿੱਤਰੋ, ਤੇ ਕਪੂਰਥਲਾ ਏਰੀਆ, ਉੱਥੋਂ ਟਰੈਕਟਰ ਲੈ ਚੱਲੇ ਆਪਾਂ। ਤੇ ਚਲੋ ਗਾਂਹ ਦੀ ਗਾਂਹ ਤੁਹਾਨੂੰ। ਹਾਂ, ਇਹ ਝੋਟਾ ਹੋ ਗਿਆ ਇਹਨਾਂ ਦਾ। ਪਹਿਲਾਂ ਵੀ ਇਹਨਾਂ ਦੇ 50-55 ਆਈ ਆ ਭਰਾ ਤੋਂ, ਤੇ ਇੱਕ ਫਾਰਮਟਰੈਕ 60 ਆ ਇਹਨਾਂ ਤੋਂ, ਤੇ ਇੱਕ ਆਹ ਟਰੈਕਟਰ ਹੋ ਗਿਆ। ਇਹਦੇ ਗੱਲ ਕਰਾਂਗੇ ਕੱਲ੍ਹ ਨੂੰ ਓਕੇ ਰਿਪੋਰਟਾਂ, ਠੀਕ ਹੈ ਜੀ। ਚਲੋ ਟਰੈਕਟਰ ਲੈ ਕੇ ਅਸੀਂ ਆਏ ਤੁਹਾਡੇ ਮਗਰ। ਚਲੋ ਮਿੱਤਰੋ, ਇਹ ਚੱਲੇ ਆ ਹੁਣ ਟਰੈਕਟਰ ਲੈ ਕੇ ਤੇ ਆਪਾਂ ਨਾਲ ਦੀ ਨਾਲ ਮਗਰ ਦੇ ਮਗਰ ਹੀ ਜਾਵਾਂਗੇ ਪਿੱਛੇ ਇਹਨਾਂ ਦੇ। ਇਹਨਾਂ ਨੂੰ ਤੋਰੀਏ ਆਪਾਂ ਤੇ ਫਿਰ ਜਾਂਦੇ ਆਪਾਂ ਇਹਨਾਂ ਦੇ ਮਗਰ। ਚੱਲੀਏ? ਚਲੋ। ਤੇ ਮਿੱਤਰੋ, ਹੁਣ ਚੱਲੇ ਆ ਤੇ ਆਪਾਂ ਵੀ ਚੱਲੀਏ, ਗੱਡੀ 'ਚ ਬੈਠੀਏ ਤੇ ਚੱਲਦੇ ਆਪਾਂ।
ਲਓ ਵੀ ਮਿੱਤਰੋ, ਟਰੈਕਟਰ ਲੈ ਗਏ ਆਪਣੇ ਮਿੱਤਰ ਪਿੰਡ ਨੂੰ। 70 ਕਿਲੋਮੀਟਰ ਵਾਟ ਤੇ ਆਏ ਆ ਮਿੱਤਰੋ ਅਸੀਂ। ਕਹਿੰਦਾ ਕਿੰਨੇ ਕਿਲੋਮੀਟਰ? ਪਤਾ 70 ਕਿਲੋਮੀਟਰ ਤੋਂ ਆਏ ਆ, ਫਿਲੌਰ ਏਰੀਆ ਚੋਂ ਆਏ ਆ। ਫਿਲੌਰ ਏਰੀਆ ਸੁਣਿਆ? ਫਿਲੌਰ ਸੁਣਿਆ? ਅੱਛਾ, ਉਧਰੋਂ ਆਏ ਅਸੀਂ। ਲਓ ਵੀ ਮਿੱਤਰੋ, ਆਪਾਂ ਟਰੈਕਟਰ ਲੈ ਕੇ ਤੁਰ ਪਏ ਆ ਪਿੰਡੋਂ ਤੇ ਆਪਣਾ ਉਸਤਾਦ ਜੀ ਉਹ ਯਾਰ ਆ ਟਰੈਕਟਰ ਲੈ ਕੇ। ਸਾਡੀ ਸਵਾਰੀ ਨਹੀਂ ਰਲਦੀ ਉਹਦੇ ਨਾਲ, ਏਦਾਂ ਕਹੀ ਚੱਲੇ। ਨਵਾਂ ਲੋਹਾ ਬਰਕਤ ਲਿਆਵੇ। ਲੈ ਜਾਂਦਾ ਨਹੀਂ ਘੋੜਾ। ਆਈ ਜਾਂਦਾ। ਲਓ ਵੀ ਮਿੱਤਰੋ, ਮੁੰਡੇ ਟਰੈਕਟਰ ਖਿੱਚੀ ਜਾਂਦੇ ਆ ਤੇ ਟਾਈਮ ਵੀ ਹੋ ਹੀ ਜਾਣਾ, 6 ਵੱਜ ਜਾਣੇ ਆ, 6:15 15। ਤੇ ਵਾਟ ਆਪਣੇ ਪਈ ਆ ਘੰਟੇ ਡੇਢ ਘੰਟੇ ਦੀ। ਟਰੈਕਟਰ ਵੀ ਆਪਾਂ ਰੱਬ ਦੀ ਧੁੰਨੀ ਚੋਂ ਲੈ ਕੇ ਆਂਦਾ, ਬਹੁਤ ਦੂਰੋਂ ਮਸੀਂ ਲੱਭਿਆ ਟਰੈਕਟਰ ਯਾਰ।
ਮਸੀਂ ਲੱਭਿਆ।
ਐਲਟੀ ਮਾਡਲ, ਐਲਟੀ ਮਾਡਲ ਮਿੱਤਰੋ ਟਰੈਕਟਰ ਲੈਣਾ ਸੀ ਆਪਾਂ ਇਹ, ਠੀਕ ਹੈ। ਤੇ ਐਲਟੀ ਮਾਡਲ ਆਪਾਂ ਲੱਭਿਆ ਟਰੈਕਟਰ ਵਧੀਆ ਤੇ ਇਹਦੀ ਆਪਾਂ ਕਾਰਵਾਈ ਕਰਾਂਗੇ ਸਵੇਰ ਨੂੰ ਤੇ ਐਨ ਟਰੈਕਟਰ ਕਰਾਂਗੇ ਟਿਪ ਟੌਪ। ਕੰਮ ਕੁੰਮ ਜਿਹੜੇ ਹੋਣਗੇ ਤੁਹਾਨੂੰ ਬਲੌਗ ਰਾਹੀਂ ਦਿਖਾਵਾਂਗੇ ਇਸ ਬਲੌਗ ਵਿੱਚ। ਤੇ ਮੁੰਡਾ ਹੀ ਜਾ ਰਿਹਾ ਟਰੈਕਟਰ ਲੈ ਕੇ, ਠੰਡ ਵੀ ਬਹੁਤ ਆ। ਕੋਟ ਕੂਟ ਪਾਇਆ ਮਿੱਤਰਾਂ ਨੇ। ਇੱਧਰ ਆਲੂ ਉਲੂ ਜ਼ਿਆਦਾ ਬੀਜਦੇ ਆ ਇਸ ਏਰੀਏ ਦੇ ਵਿੱਚ। ਲਓ ਵੀ ਮਿੱਤਰੋ, ਅੱਜ ਦੂਜਾ ਦਿਨ ਹੋ ਗਿਆ ਤੇ ਆਪਾਂ ਭਰਾ ਦੇ ਕੋਲ ਪਹੁੰਚੇ ਆ ਤੇ ਭਰਾ ਹੁਣੀ ਪਹਿਲਾਂ ਗੁਰਦੁਆਰੇ ਟਰੈਕਟਰ ਲੈ ਕੇ ਮੱਥਾ ਟਿਕਾ ਕੇ ਲੈ ਕੇ ਆਂਦਾ ਟਰੈਕਟਰ ਦਾ ਤੇ ਪ੍ਰਸ਼ਾਦ ਵੀ ਭਾਜੀ ਨਾਲੇ ਲੈ ਆਇਆ, ਮੱਥਾ ਟਿਕਾ ਕੇ ਗੁਰਦੁਆਰੇ ਤੋਂ। ਲੈ ਮਿੱਤਰੋ, ਆ ਗਿਆ ਟਰੈਕਟਰ ਲੈ ਕੇ ਭਰਾ ਆਪਣਾ। ਲੱਗਦਾ ਇਹ ਵਲੌਗ ਹੀ ਬਣਾਉਣ ਤੇ ਹੋਏ ਆ ਸਾਰੀ ਦੁਨੀਆ ਨਾ। ਬਹੁਤ ਵਧੀਆ। ਤੇ ਮਿੱਤਰੋ, ਰਾਤੀ ਆਪਾਂ ਟਰੈਕਟਰ ਲਿਆਂਦਾ ਸੀਗਾ, ਬੰਦ ਕਰ ਦੇ। ਲਓ ਵੀ ਮਿੱਤਰੋ, ਰਾਤੀ ਹੋ ਗਿਆ ਹਨੇਰਾ ਸਾਨੂੰ, ਤੁਹਾਨੂੰ ਹੁਣ ਦਿਖਾਲਦੇ ਆ ਟਰੈਕਟਰ ਆਪਾਂ, ਠੀਕ ਹੈ ਜੀ। ਤੇ ਅੱਜ ਦੂਜਾ ਦਿਨ ਆ ਤੇ ਭਰਾ ਸਾਡਾ ਪਹਿਲਾਂ ਗੁਰੂ ਘਰ ਗਏ, ਟਰੈਕਟਰ ਲੈ ਕੇ ਮੱਥਾ ਟਿਕਾ ਕੇ ਤੇ ਅਰਦਾਸ ਕਰਾ ਕੇ ਤੇ ਭਰਾ ਦੇ ਕੋਲ ਪ੍ਰਸ਼ਾਦ ਆ, ਆਹ ਦੇ ਲੈ ਕੇ ਬੈਠਾ। ਮੈਂ ਕਿਹਾ ਪਹਿਲਾਂ ਵੀ ਟਰੈਕਟਰ ਦਾ ਆਪਾਂ ਬਲੌਗ ਬਣਾਈਏ, ਫਿਰ ਆਪਾਂ ਪ੍ਰਸ਼ਾਦ ਲੈਂਦੇ ਆ ਮਹਾਰਾਜ ਦਾ। ਚਲੋ ਪਹਿਲਾਂ ਪ੍ਰਸ਼ਾਦ ਦੇ ਦਿਓ ਮੈਨੂੰ ਭਰਾ। ਹਾਂ ਦੇ ਬਹੁਤ ਬਹੁਤ ਵਧਾਈਆਂ ਭਰਾ ਤੁਹਾਨੂੰ, ਠੀਕ ਹੈ ਜੀ। ਤੇ ਮਿੱਤਰੋ, ਆ ਟਰੈਕਟਰ ਲਿਆ ਭਰਾ ਰਾਤੀ ਤੇ ਇਹਦੇ ਕੰਮ ਕਈ ਹੋਣ ਵਾਲੇ ਆ। ਤੇ ਆਹ ਦੇਖੋ ਪਹਿਲਾਂ ਹਿੱਸਾ ਇਹਦਾ ਟਰੈਕਟਰ ਦਾ, ਇਹ ਆਪਾਂ ਚੇਂਜ ਕਰਾਂਗੇ, ਠੀਕ ਹੈ। ਸਪੈਂਡਰ ਸਪੁੰਡਰ ਸਾਰੇ ਨਵੇਂ ਕੀ ਆਪਾਂ ਨਿਊ ਬ੍ਰਾਂਡ ਹੀ ਲੈ ਕੇ ਆਵਾਂਗੇ ਹਿੱਸਾ ਪਟਿਆਲਿਓਂ। ਤੇ ਆਹ ਲਾਈਟਾਂ ਲੂਟਾਂ ਸਭ ਚੇਂਜ ਕਰਾਂਗੇ ਮਿੱਤਰੋ ਆਪਾਂ ਇਹਦੀਆਂ। ਤੇ ਬਾਕੀ ਤੁਹਾਨੂੰ ਜਿੱਦਾਂ ਵੀ ਦਿਖਾਈ ਚੱਲਾਂਗੇ। ਇੱਕ ਇਹਦਾ ਪੰਪ ਆਪਾਂ ਮੋਡੀਫਾਈ ਕਰਨਾ, ਡਾਇਫਰਮ ਲਵਾਵਾਂਗੇ, ਓਕੇ ਆ ਜੀ। ਤੇ ਇਹਦੀ ਸੀਟ ਵੀ ਆਪਾਂ ਲਿਆਵਾਂਗੇ ਤੇ ਮਿੱਤਰੋ ਨਾਲੇ ਇਹਦਾ ਪਿਛਲਾ ਜਿਹੜਾ ਗੇਅਰ ਆਇਲ ਤੇਲ ਆ ਸਾਰਾ ਹੀ ਚੇਂਜ ਕਰਨਾ, ਠੀਕ ਹੈ ਜੀ।
ਤੇ ਬਾਕੀ ਟਾਇਰ ਟੂਰ ਤਾਂ ਟਰੈਕਟਰ ਦੇ ਬਹੁਤ ਵਧੀਆ। ਤੇ ਆ ਵੀ ਟਾਇਰ ਲਾਹ ਦੇਣੇ ਤੇ ਵੱਡੇ ਟਾਇਰ ਪਵਾਵਾਂਗੇ। ਕਿਹੜੇ ਪਾਉਣੇ ਟਾਇਰ ਆਪਾਂ?
ਆਪਾਂ ਪਾਉਣੇ ਕਿਹੜੇ, ਸਾਰਿਆਂ ਦੇ ਪਾ ਦਈਏ?
ਨਹੀਂ, ਮੋਹਰਲੇ।
ਅੱਛਾ, ਮੋਹਰਲੇ।
ਮੋਹਰਲੇ 1000 ਨੰਬਰ।
1000 ਨੰਬਰ ਪਾਵਾਂਗੇ।
1000 ਨੰਬਰ ਮਿੱਤਰੋ ਟਾਇਰ ਪਵਾਵਾਂਗੇ, ਠੀਕ ਹੈ ਜੀ।
ਆਪਾਂ ਮਿੱਕ ਵੀ ਬਦਲ ਦੇਣੇ ਇਹਦੇ ਆ।
1000 ਟਾਇਰ, 1000 ਨੰਬਰ ਟਾਇਰ ਪਾਉਣੇ ਮਿੱਤਰੋ ਮੂਹਰੇ ਦੇ। ਮੈਨੂੰ ਟਾਇਰਾਂ ਟੂਰਾਂ ਬਾਰੇ ਨੌਲੇਜ ਹੈ ਨਹੀਂ ਕਿ ਕਿੰਨੇ ਹਜ਼ਾਰ ਹੁੰਦਾ ਕਿ ਨੌ ਕਿ ਪਤਾ ਨਹੀਂ ਕੀ ਹਿਸਾਬ ਕਿਤਾਬ ਇਹਨਾਂ ਦਾ, ਬਾਕੀ ਇਹਨਾਂ ਨੂੰ ਪਤਾ ਭਰਾਵਾ ਟਾਇਰਾਂ ਟੂਰਾਂ ਦਾ, ਠੀਕ ਹੈ ਜੀ। ਸਾਨੂੰ ਤਾਂ ਆਪਣੀ ਮਕੈਨਿਕੀ ਲਾਈਨ ਦਾ ਹੀ ਪਤਾ, ਓਕੇ ਜੀ। ਤੇ ਮਿੱਤਰੋ ਬਾਕੀ ਟਾਇਰ 16 ਦੇ ਪਾਏ ਆ ਭਰਾ ਨੇ। ਟਰੈਕਟਰ ਮੂਹਰੇ ਕੋਡਾ ਦੇਖੋ ਕਿੱਦਾਂ ਹੋਇਆ, ਹੁਣ ਮੂੰਹ ਭਾਨੇ ਡਿੱਗਿਆ ਆ। ਤੇ ਇਹਨੂੰ ਮਿੱਤਰੋ 14 ਦੇ ਟਾਇਰ ਆਉਂਦੇ ਆ ਇਸ ਟਰੈਕਟਰ ਨੂੰ, ਇਸ ਮਾਡਲ ਨੂੰ, ਠੀਕ ਹੈ ਜੀ। ਤੇ ਭਰਾ ਨੇ 16 ਦੇ ਟਾਇਰ ਪਾਏ ਆ, ਇਹਨਾਂ ਦੇ ਰਿਸ਼ਤੇਦਾਰ ਸੀਗੇ, ਉਹਨਾਂ ਨੇ 16 ਦੇ ਟਾਇਰ ਪਾਏ ਸੀਗੇ। ਚਲੋ ਮਿੱਤਰੋ ਹੁਣ ਟਰੈਕਟਰ ਲਈ ਜਾਂਦੇ ਆ, ਬਾਹਲੀਆਂ ਗੱਲਾਂ ਨਹੀਂ ਆਪਾਂ ਕਰਨੀਆਂ, ਹੁਣ ਟਰੈਕਟਰ ਨੂੰ ਜਾ ਕੇ ਖੋਲ੍ਹਦੇ ਆ ਤੇ ਮੱਥਾ ਟੇਕ ਜਾਂਦਾ ਭਰਾ ਨੇ। ਤੇ ਮੈਂ ਤਾਂ ਕਿਹਾ ਸੀ ਵੀ 4-5 ਦਿਨ ਅੜਕ ਲਓ, ਫੇਰ ਖੋਲ੍ਹ ਲਵਾਂ, ਘੁਮਾ ਘਮੂ ਲਓ। ਕਹਿੰਦੇ ਭਾਜੀ ਘੁਮਾਉਣ ਦਾ ਕੋਈ ਟਾਈਮ ਹੀ ਹੈ ਨਹੀਂ, ਹੁਣ ਕਣਕ ਵੀ ਲਾਗੇ ਆਉਣ ਵਾਲੀ ਆ, ਤੇ ਪਹਿਲਾਂ ਪਹਿਲਾਂ ਆਪਾਂ ਕਰ ਦਈਏ, ਠੀਕ ਹੈ, ਜਿਹੜਾ ਕੰਮ ਨਿਬੜਦਾ ਤੇ ਵਧੀਆ ਹੀ ਆ। ਤੇ ਚਲੋ ਭਰਾ ਲੈ ਕੇ ਆਓ ਟਰੈਕਟਰ ਖੂਹ ਤੇ। ਚਲੋ ਮਿੱਤਰੋ ਆਪਾਂ ਖੂਹ ਤੇ ਚੱਲੇ ਹੁਣ ਆਪਾਂ। ਲਓ ਵੀ ਭਰਾ ਦੇ ਆਪਾਂ ਘਰ ਐਂਟਰ ਹੋ ਗਏ ਆ। ਤੇ ਮਿੱਤਰਾਂ ਨੂੰ ਲਾ ਕਿਸੇ ਟਿਕਾਣੇ ਟਰੈਕਟਰ ਨੂੰ। ਲਓ ਮਿੱਤਰੋ ਟਰੈਕਟਰ ਲਾਤਾ ਟਿਕਾਣੇ ਆਪਾਂ, ਤੇ ਚਾਹ ਲੈ ਆ ਭਰਾ ਆਪਣਾ ਹੀ, ਕਹਿੰਦਾ ਚਾਹ ਚੂਹ ਪੀ ਕੇ ਫੇਰ ਲੱਗਿਓ ਵੀ ਹੱਥ ਹੁੱਥ ਕਾਲੇ ਪੀਲੇ ਹੋ ਜਾਣੇ ਆ, ਤੇ ਹੱਥ ਹੁੱਥ ਕਾਲੇ ਹੋ ਜਾਣੇ ਤੁਹਾਡੇ, ਚਾਹ ਪੀ ਕੇ ਫੇਰ ਲੱਗ ਜਿਓ। ਤੇ ਹੁਣ ਆਪਾਂ ਗੱਭੇ ਲਾਵਾਂਗੇ ਇਹਦੇ ਜੈਕ, ਜੈਕ ਲਾ ਕੇ ਤੇ ਮਿੱਤਰੋ ਹਿੱਸਾ ਸਾਰਾ ਇਦਾਂ ਹੀ ਲਾਉਣਾ ਟਰੈਕਟਰ ਦਾ। ਜੇ ਤਾਂ ਮਿੱਤਰੋ ਆਪਣੇ ਗੁਟਕਾ ਪੱਟ ਹੋ ਗਿਆ ਨਾ ਮੋਹਰਲਾ, ਆਹ ਗੁਟਕਾ ਪੱਟ ਹੋ ਗਿਆ, ਤਾਂ ਫੇਰ ਤਾਂ ਆਪਣੀ ਸੈਂਟਰ ਪਿੰਨ ਬਾਹਰ ਆ ਜਾਣੀ ਆ। ਜੇ ਮਿੱਤਰੋ ਨਾ ਪੱਟ ਹੋਵੇ ਤੇ ਆਪਾਂ ਨੂੰ ਸ਼ਾਇਦ ਚੁੱਲ੍ਹਾ ਵੀ ਲਾਉਣਾ ਪੈ ਸਕੇ, ਠੀਕ ਹੈ ਜੀ। ਤੇ ਬਾਕੀ ਦੇਖਦੇ ਹਾਂ ਕੋਸ਼ਿਸ਼ ਕਰਕੇ, ਪੱਟ ਹੋ ਜਾਵੇ ਤਾਂ ਸੈਂਟਰ ਪਿੰਨ ਇੱਦਾਂ ਬਾਹਰ ਆ ਜਾਣੀ ਆ, ਨਾ ਹੋਊਗਾ ਚਾਰ ਨਾੜਿਆ ਲਾ ਕੇ ਤਾਂ ਫਿਰ ਸੈਂਟਰ ਪਿੰਨ ਬਾਹਰ ਕੱਢਾਂਗੇ। ਤੇ ਚਾਹ ਚੂਹ ਪੀ ਕੇ ਲੱਗਦੇ ਹਾਂ ਆਪਾਂ ਦੁਆਲੇ ਇਹਦੇ। ਇਹ ਸ਼ੋਆਂ ਵੀ ਨਵੀਆਂ ਲਿਆਉਣੀਆਂ ਆ ਪੁੱਲਾਂ। ਹੋਰ ਸਰਦਾਰ ਜੀ, ਸਿਹਤਾਂ ਠੀਕ ਠਾਕ ਹੈ ਜੀ? ਹਾਂ।
ਇੰਨਾ ਉੱਚਾ ਹੋ ਜਾਣਾ।
ਤੇ ਮਿੱਤਰੋ ਆਪਾਂ ਨੂੰ ਜੈਕ ਦੀ ਲੋੜ ਪੈ ਗਈ ਆ। ਜੈਕ ਤਾਂ ਆਪਣੀ ਗੱਡੀ ਵਿੱਚ ਵੀ ਪਿਆ ਆ, ਤੇ ਇਹ ਕਹਿੰਦਾ, ਮੈਂ ਕਿਹਾ ਸਾਨੂੰ ਕਿਤੇ ਲੋੜ ਪੈ ਜਾਂਦੀ ਆ ਜੇ ਟਰੈਕਟਰ ਖੜ੍ਹਨਾ ਪਿਆ ਇੱਕ ਦੋ ਦਿਨ ਲਈ, ਤੇ ਜੈਕ ਮੈਂ ਕਿਹਾ ਤੁਸੀਂ ਕੰਬਾਈਨ ਚੋਂ ਕੱਢ ਕੇ ਲੈ ਆਓ ਵੀ ਆਪਾਂ ਤੁਹਾਡੇ ਵਾਲੇ ਲਾ ਲਾਂਗੇ, ਠੀਕ ਨਹੀਂ? ਕਿੱਦਾਂ ਹੈਗਾ? ਹੈਂ? ਚੱਕ ਲਿਆ ਫੇਰ ਮੇਰਾ ਭਰਾ। ਤੇ ਖੜਾ ਫਾਰਮ ਟਰੈਕ 60, 50 55 ਹੀ ਖੜਾ ਮਿੱਤਰ ਤੋਂ। ਤੇ ਆ ਗਿਆ ਜੈਕ ਲੈ ਗਿਆ ਉਹਦੇ। ਉਸਤਾਦ ਜੈਕ ਫੜ ਕੇ ਲਈ ਉਧਰ ਦੀ। ਚਲੋ ਮੈਂ ਆ। ਲਓ ਵੀ ਮਿੱਤਰੋ, ਜੈਕ ਫੜਦੇ ਆ ਉਸਤਾਦ ਤੋਂ। ਇੱਕ ਤਾਂ ਭਰਾਵਾ ਇਹਦੇ ਕੀ ਕਹਿੰਦੇ ਹੁੰਦੇ ਆ ਕਟਰ ਦੇ, ਹੋਰ ਨਾ ਢੂਹੀ 'ਚ ਵੜ ਵੁੜ ਜਾਵੇ। ਚੱਲ ਛੱਡ ਦੇ, ਛੱਡ ਦੇ, ਛੱਡ ਦੇ। ਓਏ ਹੋਏ ਹੋਏ। ਆ ਜਾ ਥੱਲੇ। ਚਲੋ ਮਿੱਤਰੋ, ਜੈਕ ਲੈ ਕੇ ਬਾਹਰ ਜਾਂਦੇ ਆਪਾਂ। ਲਓ ਵੀ ਮਿੱਤਰੋ, ਜੈਕ ਲਿਆਂਦਾ ਕੱਢ ਕੇ ਬਾਹਰ ਤੇ ਆਪਾਂ ਹੁਣ ਚੱਕੀਏ ਪੇਟੀ ਇੱਥੋਂ ਬੰਪਰ ਦੇ ਵਿੱਚੋਂ, ਤੇ ਫੇਰ ਲਾਵਾਂਗੇ ਬੰਪਰ ਇਹਦਾ, ਫੇਰ ਕਰਾਂਗੇ ਪੱਧਰਾ ਮੂਹਰਿਓਂ ਇਹਨੂੰ, ਫੇਰ ਮੂਹਰਿਓਂ ਪੱਧਰਾ ਕਰਾਂਗੇ ਇਹਨੂੰ ਆਪਾਂ। ਤੇ ਇਹਦਾ ਮਿੱਤਰਾ ਵੀ ਲੱਗਦਾ ਹਿੱਸਾ ਲਾਹੁਣਾ ਹੀ ਪੈਣਾ ਟਰੈਕਟਰ ਦਾ ਆਪਾਂ ਨੂੰ।
ਫੇਰ ਉਹ ਸੈਂਟਰ ਪੈਨ ਪੱਟ ਹੋਣੀ ਇਹਦੀ, ਕਿਉਂਕਿ ਜਗਾਲ ਬਹੁਤ ਲੱਗਾ ਗੁਟਕੇ ਨੂੰ ਸੈਂਟਰ ਪੈਨ ਵਾਲੇ ਨੂੰ, ਤੇ ਪੱਟਣਾ ਬਹੁਤ ਔਖਾ ਲੱਗਦਾ। ਚਲੋ ਬਾਕੀ ਦੇਖਦੇ ਹਾਂ ਕੀ ਹਿਸਾਬ ਕਿਤਾਬ ਆ। ਖੋਲ੍ਹ ਇਹਨੂੰ ਆਪਾਂ। ਮਿੱਤਰੋ, ਆਪਾਂ ਟਰੈਕਟਰ ਦਿੱਤਾ ਇਹ ਖੋਲ ਮੋਹਰਿਓਂ, ਰੇਡੀਏਟਰ ਵੀ ਲਾਤਾ। ਤੇ ਇੱਕ ਤੁਹਾਨੂੰ ਹੋਰ ਖਾਸੀਅਤ ਗੱਲ ਦੱਸਾਂ ਮੈਂ ਇਹਦੀ। ਤੇ ਮਿੱਤਰੋ, ਆ ਪਹਿਲੀ ਵਾਰੀ ਰੇਡੀਏਟਰ ਖੁੱਲਾ ਟਰੈਕਟਰ ਦਾ। ਆਹ ਦੇਖੋ, LT model ਆ ਇਹ, 2000 ਮੇਰੇ ਹਿਸਾਬ ਨਾਲ ਹੋਣਾ ਆ, 3-4 ਮਾਡਲ ਹੋਣਾ ਇਹ। ਤੇ ਪਹਿਲੀ ਵਾਰੀ ਆ ਚਲੋ ਰੇਡੀਏਟਰ ਪੱਟਿਆ ਆਪਣੀ ਕਿਤੇ ਪਾਸਿਓਂ। ਇਹ ਸਪਨ ਸਪੁਨ ਉੱਦਾਂ ਹੀ ਲੱਗੀ ਆ ਇਹਦੇ ਅੰਦਰ ਵੀ, ਸਪਨ ਉੱਦਾਂ ਹੀ ਲੱਗੀ ਆ। ਤੇ ਇਹ ਚੋਕ ਹੋਇਆ ਰੇਡੀਏਟਰ। ਤੇ ਮਿੱਤਰੋ, ਇਹ ਵੀ ਆਪਾਂ ਦਵਾਂਗੇ ਆਪਾਂ ਜਿਹੜੇ ਮੁੰਡੇ ਰੇਡੀਏਟਰ ਸਾਫ਼ ਕਰਦੇ ਆਪਣੇ ਖਾਸ ਮਿੱਤਰ, ਉਹਨਾਂ ਨੂੰ ਦਵਾਂ, ਸਫਾਈ ਸਫੂਈ ਐਨ ਚੰਗੀ ਤਰ੍ਹਾਂ ਕਰਾਵਾਂ ਤੇ ਆਪਦੇ ਨਾਲ ਵਿੱਚੋਂ ਗੇਜ ਮਰਾ ਕੇ ਸਾਰੀਆਂ ਪਾਈਪਾਂ ਸਾਫ਼ ਕਰਾਵਾਂਗੇ। ਤੇ ਗਰੈਲ ਆਪਾਂ ਲਾ ਕੇ ਰੱਖਤੀ ਮਿੱਤਰੋ, ਤੇ ਸ਼ੋਅ ਆਪਣੀ ਲਹਿੰਦੀ ਆ ਟਰੈਕਟਰ ਦੀ। ਤੇ ਮੁੰਡੇ ਕਹਿੰਦੇ ਭਾਜੀ ਅਸੀਂ ਤੁਹਾਡੇ ਨਾਲ ਕੰਮ ਕਰਾਉਣਾ, ਤੇ ਚਲੋ ਮੈਂ ਕਿਹਾ ਆਜੋ ਫਿਰ ਸਾਨੂੰ ਹੱਥ ਵਟਾਓ। ਤੇ ਸ਼ੋਅ ਲਹਿ ਰਹੀ ਆ। ਤੇ ਉਸ ਤੋਂ ਬਾਅਦ 'ਚ ਆਪਾਂ ਲਾਉਂਦੇ ਆ ਜੈਕ ਜੁੱਕ ਇਹਦੇ। ਦੇਖੋ ਮਿੱਤਰੋ ਵੀ ਜੁਗਾੜ ਕਿਦਾਂ ਦਾ ਫਿੱਟ ਕੀਤਾ, ਦੁਨੀਆ ਪਰੇ ਤੋਂ ਪਰੇ ਹੀ ਹੈ, ਪਤਾ ਨਹੀਂ ਖੜੇ ਗੱਡੀ ਦੀ ਢੋਲਕੀ ਜੀ ਫਿੱਟ ਕੀਤੀ ਆ, ਪਤਾ ਨਹੀਂ ਕੀ ਹਿਸਾਬ ਕਿਤਾਬ ਜਿਹਾ ਲੱਗਦਾ ਇਹਨੂੰ। ਤੇ ਇਹ ਵੀ ਵਧੀਆ ਟੌਪ ਦਾ ਫਿੱਟ ਕਰਾਂਗੇ ਜੁਗਾੜ ਬਣਾ ਕੇ, ਘੈਂਟ ਜਿਹਾ। ਆ ਗੰਦ ਮੰਦ ਸਾਰਾ ਕੱਢ ਦੇਣਾ, ਪੈਪ ਰਬੜ ਦੇ ਪੈਪ ਆਏ ਆ।
ਹੈ ਕਿੰਨਾ ਤੇ ਨੰਬਰ ਤੇ ਟਰਬੋ ਦਾ?
ਪਤਾ ਨਹੀਂ, ਖੁੱਲੇ ਤੇ ਪਤਾ ਲੱਗੂ ਕਿੰਨਾ ਨੰਬਰ ਟਰਬੋ ਦਾ। ਫੜ ਉੱਥੇ ਹੱਥ ਪਾ ਦੂਜੇ ਖੂੰਜੇ ਨੂੰ। ਲਓ ਜੀ ਮਿੱਤਰੋ, ਸ਼ੋਅ ਖੁੱਲ ਗਈ ਆ ਤੇ ਆਹ ਇੱਥੇ ਟੁੱਟੀ ਆ, ਇਹ ਵੀ ਆਪਾਂ ਨਵੀਂ ਲਿਆਵਾਂਗੇ ਇੱਥੋਂ। ਇਦਾਂ ਦੀ ਰਲਦੀ ਮਿਲਦੀ ਲਿਆਉਣੀ ਆਪਾਂ ਉੱਥੋਂ ਜਾ ਕੇ, ਨਵੀਂ ਕੀ ਕਰਨੀ ਆ, ਰਲਦੀ ਮਿਲਦੀ ਲਿਆਵਾਂਗੇ ਸਾਫ ਸੁਥਰੀ। ਥੱਲੇ ਨੂੰ, ਥੱਲੇ ਨੂੰ, ਥੱਲੇ ਨੂੰ, ਥੱਲੇ ਨੂੰ, ਹਾਂ। ਫੜ, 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 ਫੜ।
ਇੱਕ ਮਿੰਟ ਰੱਖੀ, ਮੈਂ ਹੱਥ।
ਆ ਜਾ ਮੋਹਨ। ਚੱਕ। ਆ ਲਓ ਜੀ ਮਿੱਤਰੋ, ਸ਼ੋਅ ਲਹਿ ਗਈ। 5203S old model. ਤੇ ਬੈਲਟ ਵੀ ਮਿੱਤਰੋ ਨਵੀਂ ਪਾਉਣੀ ਆ, ਬੈਲਟ ਬੁਲਟ ਵੀ ਇਹਦੀ ਐਨ ਕੰਡਮ ਹੀ ਆ, ਟੁੱਟੀ ਆ ਇਹਦੀ। ਠੀਕ ਹੈ ਜੀ।
ਕਾ ਪੈਪ ਲਿਆਉਣਾ।
ਤੇ ਪੈਪ ਉਹ ਵੀ ਆਪਾਂ ਨਵਾਂ ਲਿਆਵਾਂਗੇ।
ਹੁਣ ਤਵੀਆਂ ਨਾਲ ਲੱਗੀਆਂ, ਤਵੀਆਂ ਦਾ ਬਣਾਉਣਾ ਜਿੱਦਾਂ।
ਤੇ ਖੋਲੀਏ ਇਹਦਾ ਸਾਈਡ ਦਾ ਕਲੱਚ ਵਾਲਾ ਪੈਡਲ ਵੀ ਕੱਢ ਲਾ ਬਾਹਰ, ਬੁੱਚ ਬੁੱਚ ਲਵਾਵਾਂਗੇ ਇਹਦਾ। ਲਓ ਵੀ ਆਪਾਂ ਅੱਧੇ ਜ਼ਿਆਦਾ ਦੇੜ ਤਾ ਟਰੈਕਟਰ ਨੂੰ। ਤੇ ਮਿੱਤਰੋ, ਇਹਦੇ ਵੀ ਆਪਾਂ ਪੈਡਲ ਦੇ ਬੁੱਚ ਬੁੱਚ ਲਵਾਉਣੇ ਆ, ਉਹ ਵੱਢ ਹੋਏ ਆ। ਇਹ ਵੀ ਆਪਾਂ ਨਵੇਂ ਲਵਾਵਾਂਗੇ, ਠੀਕ ਹੈ ਜੀ। ਤੇ ਆਹ ਦੇਖੋ ਕਿੰਨਾ ਗੁਟਕਾ ਵੱਢ ਹੋਇਆ। ਇਹ ਪਟਾ ਕੇ ਨਾ, ਬੈਲਟ ਪਟਾ ਕੇ ਮਗਰਲੇ ਪਾਸਿਓਂ, ਤੇ ਆਪਾਂ ਨਵਾਂ ਲਿਆਵਾਂਗੇ ਕੰਪਨੀ ਵਿੱਚ ਗੁਟਕਾ। ਅਗਲਾ ਨਵਾਂ ਲੈ ਕੇ ਆਵਾਂਗੇ ਕਲੱਚ ਪੈਡਲ ਵਾਲਾ, ਠੀਕ ਹੈ ਜੀ। ਤੇ ਫਿਰ ਫਿੱਟ ਕਰਾਂਗੇ, ਓਕੇ ਜੀ। ਐਨ ਢਿੱਲਾਂ ਢੁੱਲਾਂ ਕੱਢ ਦੇਣੀ ਆਪਾਂ, ਕਰਾ ਦੇਣੀ ਯੈਸ। ਤੇ ਹੁਣ ਜੈਕ ਲਾਈਏ, ਜੈਕ ਜੁੱਕ ਲਾ ਕੇ ਟਾਇਰ ਟੂਰ ਲਾਈਏ ਤੇ ਮਿੱਤਰੋ ਲਾਈਏ ਹਿੱਸਾ ਇਹਦਾ ਤੇ ਪੱਟੀਏ ਸੈਂਟਰ ਪੈਨ ਇਹਦੀ।
ਲਓ ਵੀ ਮਿੱਤਰੋ, ਟਰੈਕਟਰ ਆਪਾਂ ਲਿਆ ਖੋਲ, ਅੱਧਿਓਂ ਜ਼ਿਆਦੇ ਤੇ ਹਿੱਸਾ ਹੁੱਸਾ ਲਾਹ ਕੇ ਆਪਾਂ ਥੱਲੇ ਰੱਖ ਲਿਆ ਤੇ ਸੈਂਟਰ ਪੈਨ ਪੱਟਾਂਗੇ ਇਹਦੀ। ਸੈਂਟਰ ਪੈਨ ਮਿੱਤਰੋ ਬਹੁਤ ਜਾਮ ਆ ਤੇ ਚੰਗਾ ਆਪਾਂ ਚੁੱਲ੍ਹਾ ਨਾਲੇ ਲਾ ਲਿਆ ਸਮੇਤ ਹਿੱਸੇ ਨਾਲ ਹੀ। ਤੇ ਬਾਕੀ ਟਰੈਕਟਰ ਆਪਣਾ ਜੈਕ ਤੇ ਖੜ ਗਿਆ ਆ। ਪਿੱਛੋਂ ਸਾਰਾ ਆਰਮੀ ਡੋਲ ਜਿੰਨਾ ਵੀ ਹੈਗਾ ਲਾਹ ਕੇ ਲੱਲਾ ਭੱਬਾ ਰੱਖ ਦੇਣਾ ਸਾਈਡ ਤੇ, ਤੇ ਉਹ ਬੁਸ਼ ਲਵਾਵਾਂਗੇ ਕਲੱਚ ਪੈਡਲ ਦੀ, ਉਹ ਗੁਟਕਾ ਪਟਾ ਕੇ ਤੇ ਨਵਾਂ ਲਵਾਵਾਂਗੇ। ਤੇ ਮਿੱਤਰੋ ਲੱਗੇ ਆਪਣੇ ਖੋਲਣ ਤੇ ਆਪਾਂ ਨਾਲ ਤੁਹਾਨੂੰ ਅਪਡੇਟ ਦਿੰਦੇ ਰਵਾਂਗੇ ਬਲੌਗ ਦੇ ਵਿੱਚ। ਤੇ ਜਿਹੜਾ ਆਪਣਾ ਪਟਿਆਲੇ ਵਾਲਾ ਬਲੌਗ ਆਉਣਾ ਮਿੱਤਰੋ, ਉਹ ਆਪਣਾ ਨੈਕਸਟ ਆਉਣਾ। ਕੱਲ੍ਹ ਨੂੰ ਜਾਵਾਂਗੇ ਪਟਿਆਲੇ ਅਸੀਂ ਸਮਾਨ ਲੈਣ। ਤੇ ਬਾਕੀ ਆਪਣਾ ਟਰੈਕਟਰ ਖੁੱਲ ਗਿਆ ਆ, ਨਾਲ ਨਾਲ ਤੁਹਾਨੂੰ ਦਿਖਾਈ ਜਾਂਦੇ ਆ ਕੀ ਕੀ ਆਪਾਂ ਖੋਲੀ ਜਾਂਦੇ ਤੇ ਕੀ ਕੀ ਆਪਾਂ ਕੱਸਣਾ ਇਹਨੂੰ, ਠੀਕ ਹੈ ਜੀ। ਤੇ ਚਲੋ ਨਾਲ ਖਿਲਾ ਦਈਏ ਹੋਗੇ। ਆਹ ਲਓ ਜੀ, ਇਹ ਮਿੱਤਰੋ ਇਦਾਂ ਸੈਂਟਰ ਪੈਨ ਪੱਟ ਹੋਣੀ ਆ ਕਿਉਂਕਿ ਉਦਾਂ ਨਿਕਲਣੀ ਨਹੀਂ ਸੀ। ਉਹ ਦੇ ਆ ਗਿਆ ਗੁਟਕਾ ਬਾਹਰ ਤੇ ਸ਼ੰਮਾ ਰਾਹੀਂ ਸਭ ਕੁਝ ਬਾਹਰ। ਓਕੇ ਆ ਜੀ। ਤੇ ਇਹਨੂੰ ਮਾੜਾ ਜਿਹਾ ਆਪਾਂ ਇਦਾਂ ਪਿੱਛੇ ਨੂੰ ਖਿੱਚ ਲੈਣਾ, ਦੇਖਿਓ ਹੁਣ ਬਾਹਰ ਆਉਣ ਲੱਗਾ। ਮਾੜਾ ਫੜੀ ਟਾਇਰ ਇਧਰੋਂ।
ਫੜ ਦੋ, ਫੜ ਦੋ।
ਆ ਮਿੱਤਰੋ ਹੈ ਮਿੱਤਰੋ ਸ਼ੰਮਾ ਸ਼ੰਮਾ ਨਾਲ ਦੀਆਂ।
ਨਾਲ ਦੀਆਂ ਮੈਂ ਨਾਲ ਦੀਆਂ।
ਟਰੈਕਟਰ ਮਿੱਤਰੋ ਖੁੱਲਾ ਹੀ, ਜਾਣੀ ਕਿ ਐਵੇਂ ਕਹੀਏ ਵੀ ਹੱਥ ਨਹੀਂ ਚੰਗੇ ਮਿਸਤਰੀ ਦਾ ਫਿਰਿਆ, ਇਹ ਇਦਾਂ ਹੀ ਵੱਢ ਭੜਾਂਗਾ ਹੁੰਦਾ ਰਿਹਾ ਟਰੈਕਟਰ। ਤੇ ਆਪਾਂ ਚਲੋ ਆਪਾਂ ਚੁੱਲ੍ਹਾ ਚੱਲਾ ਕਰਤਾ ਸਾਈਡ ਤੇ, ਇੱਧਰ ਨੂੰ ਕਰ ਹਿੱਸਾ, ਇੱਧਰ ਨੂੰ ਖਿੱਚ ਲਾ। ਤੇ ਚਲੋ ਬਸ ਬਸ ਖਿੱਚ।
ਨਹੀਂ ਨਹੀਂ, ਉਹਨੂੰ ਮੁੰਡੇ ਦਾ ਬਣਾ ਪਰ ਨਿਕਲਣਾ ਬਾਹਰ ਸਖਾ ਜੋਨ। ਨਹੀਂ ਨਹੀਂ, ਇਹਦੇ ਬੱਚੇ।
ਹੈਂ, ਸੈਂਟਰ ਪੈਨ ਵਿੱਚ ਹੈ ਨਾ। ਤੇ ਚਲੋ
ਨਹੀਂ ਬਣਾ।
ਚੱਕ ਚੱਕ ਲੈਣਾ ਇਹ ਨਾ, ਇੱਥੇ ਤੇ ਚੱਕ, ਇੱਧਰ ਚੱਕ। ਲਓ ਜੀ, ਕਰਤਾ ਫਿਨਿਸ਼ ਐਨ ਕੱਢਤੀਆਂ ਸੈਂਟਰ ਪੰਨਾਂ ਵਿੱਚੋਂ ਟਰੈਕਟਰ ਦੇ ਬਾਹਰ। ਤੇ ਮਿੱਤਰੋ ਹੁਣ ਆਪਾਂ ਲਾਈਏ ਇਹਦੇ ਆਪਾਂ ਰੈਮ ਰੂਮ, ਰੈਮ ਰੂਮ ਲਾ ਕੇ ਤੇ ਖਲਾਰਾ ਪਾ ਕੇ ਤੇ ਸਾਈਡ ਤੇ ਰੱਖੀਏ। ਇਹ ਜਾਣਾ ਮਿੱਤਰੋ ਕਬਾੜਖਾਨੇ। ਆਹ ਜਿਹੜੀ ਚੀਜ਼ ਆ, ਇਹ ਲਿਆਵਾਂਗੇ ਆਪਾਂ adjustment ਵਾਲਾ ਹਿੱਸਾ। ਤੇ ਚਲੋ ਇਹਦੇ ਰੈਮ ਰੂਮ ਖੋਲੀਏ ਆਪਾਂ। ਖੁੱਲ ਗਿਆ ਜੀ ਟਰੈਕਟਰ। ਤੇ ਬਾਕੀ ਪੱਖਾ ਵੀ ਯਾਰ ਨਵਾਂ ਹੀ ਲੈ ਕੇ ਆਵਾਂਗੇ, ਵੈਲਡ ਕੀਤਾ, ਠੀਕ ਹੈ ਜੀ। ਕੋਈ ਭਰੋਸਾ ਨਹੀਂ ਹੈਗਾ, ਚਾਹ ਟੁੱਟ ਜਾਵੇ, ਟੁੱਟ ਵੀ ਜੇ ਟੁੱਟ ਜਾਵੇ ਤਾਂ ਭਰਾਵਾ ਨੁਕਸਾਨ ਵੀ ਹੋਣ ਦਾ ਡਰ ਹੈ, ਠੀਕ ਹੈ ਜੀ। ਇਹ ਨਵਾਂ ਹੀ ਲਿਆ ਕੇ ਪਾਵਾਂਗੇ ਆਪਾਂ। ਤੇ ਆਹ ਖੁੱਲ ਗਿਆ ਜੀ ਆਪਣਾ ਰੈਮ ਰੂਮ ਦਿੱਤੇ ਆਪਾਂ ਲਾ ਤੇ ਪਾ ਤਾ ਖਲਾਰਾ ਵਿਹੜੇ ਦੇ ਵਿੱਚ ਤੇ ਕਰਦੇ ਹਾਂ ਇਕੱਠਾ ਕੁੱਠਾ ਸਮਾਨ ਇਹਨੂੰ। ਤੇ ਬਾਕੀ ਇਹਦਾ ਤੇਲ ਤੂਲ ਕੱਢਦੇ ਮਗਰਲੇ ਇਹਦਾ ਤੇਲ ਕੱਢ ਕੇ ਜਾਂ ਤੇ ਨਿਚੜ ਜੂ, ਐਨ ਸਫਾਈ ਸਫੂਈ ਹੋ ਜੂਗੀ। ਫਿਰ ਆਪਾਂ ਨੂੰ ਮਿੱਤਰੋ ਡੀਜ਼ਲ ਦੇ ਨਾਲ ਧੋਣਾ ਚੰਗੀ ਤਰ੍ਹਾਂ, ਐਨ ਧੋ ਸਵਾਰ ਕੇ, ਧੋ ਸਵਾਰ ਕੇ ਫਿਰ ਆਪਾਂ ਨਵਾਂ ਤੇਲ ਪਾਵਾਂਗੇ ਕਿਉਂਕਿ ਤੇਲ ਇਹਦਾ ਖਰਾਬ ਆ। ਓਕੇ ਜੀ। ਤੇ ਇਹਦੀ ਟੈਂਕੀ ਖੋਲ ਕੇ ਸਾਫ਼ ਕਰਨੀ ਆਪਾਂ। ਚਲੋ ਟੈਂਕੀ ਟੂੰਕੀ ਜਾਂ ਤੇ ਖੋਲਦੇ ਆਪਾਂ ਇਹਦੀ ਟੈਂਕੀ ਖੋਲ ਕੇ ਤੇ ਧੋ ਦਈਏ ਜਾਂ ਤੇ ਇਹਨੂੰ।
ਤੇ ਆਪਾਂ ਇਹਦਾ ਸਾਰਾ ਜਿਹਾ ਜੁਗਾੜ ਜਿਹਾ ਵੀ ਲਾਉਣਾ ਆਪਾਂ ਇਹਦਾ। ਸਾਰਾ ਫਾਊਂਡੇਸ਼ਨ ਪੱਟਾਂਗੇ ਇਹਦਾ ਆਪਾਂ, ਫਾਊਂਡੇਸ਼ਨ ਪੱਟ ਕੇ ਤੇ ਗੁੱਲਾ ਵੈਲਡ ਕਰਾਉਣਾ ਆਪਾਂ ਨਵਾਂ ਲਿਆ ਕੇ। ਤੇ ਉਹ ਲੀਵਰ ਵਾਲਾ ਵੀ ਕਵਰ ਵੀ ਨਵਾਂ ਲੈ ਕੇ ਆਵਾਂਗੇ ਆਹ ਵਾਲਾ, ਇਹ ਵੀ ਟੁੱਟਾ। ਤੇ ਬੂਟ ਬਾਟ ਜਿਹੜੇ ਆ ਪਾਟੇ ਆ, ਤੇ ਇਹਨਾਂ ਕਰਕੇ ਜਦੋਂ ਮਿੱਤਰੋ ਬੂਟ ਬਾਟ ਪਾਟ ਜਾਂਦੇ ਹੁੰਦੇ ਨਾ, ਖਾਸ ਕਰਕੇ ਜੌਨ ਡੀਅਰ ਵਾਲੇ ਭਰਾ, ਉਹ ਇਹਨੂੰ ਪਵਾ ਲਿਆ ਕਰੋ। ਐਵੇਂ 100, 150, 200 ਦੇ ਆਉਂਦੇ ਆ। ਤੇ ਮਿੱਤਰੋ ਜਦੋਂ ਫਿਰ ਨਾ ਪਾਟੇ ਹੁੰਦੇ, ਪਾਣੀ ਪੂਣੀ ਜਾਣ ਦਾ ਬਹੁਤ ਵਿੱਚ ਡਰ ਹੁੰਦਾ। ਪਾਣੀ ਜੇ ਚੱਲ ਜਾਂਦਾ ਫਿਰ ਤੇਲ ਜਿਹੜਾ ਵਿਚਲਾ ਨਾ ਸਾਰਾ ਖਰਾਬ ਹੋ ਜਾਂਦਾ, ਕਿਉਂਕਿ ਵਾਈਟ ਜਦੋਂ ਤੇਲ ਬਣ ਰੰਗ ਜਿਹਾ ਬਦਲ, ਤੇਲ ਦਾ ਰੰਗ ਜਿਹਾ ਚਿੱਟਾ ਹੋ ਜਾਂਦਾ ਮਿੱਤਰੋ, ਉਹ ਸਮਝਿਆ ਕਰੋ ਵੀ ਨਾ ਪਾਣੀ ਪੈ ਗਿਆ, ਹਨਾ। ਤੇ ਉੱਦਾਂ ਇਹਨੂੰ 14 ਟਾਇਰ ਆਉਂਦੇ ਆ ਤੇ ਪਾਏ ਮਿੱਤਰ ਨੇ 16 ਟਾਇਰ ਆ। ਬਾਕੀ ਇਹਦੇ ਜਿਹੜੇ ਨਾ ਆਹ ਰਿਮ ਆ, ਇਹ ਵੀ ਆਪਾਂ ਤਾਂ ਕਬਾੜ 'ਚ ਦੇਖਾਂਗੇ, ਜੇ ਆਪਾਂ ਨੂੰ ਟੌਪ ਦੇ ਮਿਲਦੇ ਹੋਏ ਉੱਥੋਂ ਲਿਆਵਾਂਗੇ, ਕਿਉਂਕਿ ਜਿੰਨਾ ਟਾਇਰ ਘੁੱਟ ਹੋਆ ਹਨਾ, ਤੁਸੀਂ ਦੇਖੋ ਮਾੜਾ ਇਦਾਂ ਖੁੱਲਿਆ ਨਹੀਂ ਟਾਇਰ ਹੈਗਾ, ਜਿੱਦਾਂ ਚੀਜ਼ਾਂ ਖੁੱਲੀਆਂ ਨਹੀਂ ਗੀਆਂ, ਆਹ ਚੀਜ਼ਾਂ ਇੱਥੇ ਘੱਟੋ ਘੱਟ ਆਉਣੀਆਂ ਚਾਹੀਦੀਆਂ, ਠੀਕ ਹੈ ਜੀ। 14 ਰਿਮਾਂ ਤੇ 16 ਟਾਇਰ ਚਾੜੇ ਆ।
ਬਦਲਨੇ ਆ ਇਹ, ਆਪਾਂ ਇਹਨੂੰ ਨਹੀਂ, ਇਹ ਦੇ ਦੇਣੇ ਆ।
ਚਲੋ ਠੀਕ ਆ। ਟਾਇਰ ਤਾਂ ਫਿਰ ਇਹ ਪਾਉਂਗਾ।
ਇਹ ਸਾਨੂੰ ਸਲਾਹ ਦਿੰਦਾ ਕਿੱਦਾਂ ਜੀ ਟਾਇਰ ਨਵੇਂ, ਇਹ ਸਰਦਾਰਾਂ ਨੂੰ ਸਲਾਹ ਦਿੰਦਾ ਵੀ ਟਾਇਰ ਆਪਾਂ ਇਹ ਟਰੈਕਟਰ 60 ਨੂੰ ਪਾ ਦੇਣੇ, ਕਿਉਂ ਭਾਜੀ?
60 ਨੂੰ ਪਾ ਦੇਣੇ।
ਹਾਂ, ਤੇ ਮੈਂ ਕਿਹਾ ਚਲੋ ਵਧੀਆ ਸਲਾਹ ਸਹੀ ਹੈ ਇਹਨਾਂ ਦੀ ਵੀ, 60 ਨੂੰ ਪਾ ਦੂੰਗਾ, 60 ਦੇ ਟਾਇਰ ਗੰਜੇ ਹੋਏ ਆ।
ਨਵੇਂ ਆ ਬੂਟ ਤਾਂ।
ਹਾਂ।
ਆਹ ਟਾਇਰ 60 ਨੂੰ ਪਾ ਦੇਣੇ ਆ।
ਚਲੋ ਇਹਦਾ ਸਟੈਂਡ ਲਾਉਂਦੇ ਆ ਮਗਰਲਾ ਆਪਾਂ, ਉਹ ਲਾ ਕੇ ਤੇ ਰੱਖਦੇ ਆ ਸਾਈਡ ਤੇ। ਤੇ ਆ ਮਿੱਤਰੋ ਇਹ ਲੀਕਿੰਗ ਲੂਕਿੰਗ ਬਹੁਤ ਕਰਦਾ ਟਰਬੋ, ਤੇ ਬਾਸ਼ਲਾਂ ਬੁਸ਼ਲਾਂ ਨਵੀਆਂ ਪਾਵਾਂਗੇ, ਇਹਦੀ ਸਰਵਿਸ ਵੀ ਕਰਾਂਗੇ ਟਰਬੋ ਦੀ, ਠੀਕ ਹੈ ਜੀ। ਆਹ ਪੈਪ ਵੀ ਆਪਾਂ ਨਵੇਂ ਪਾਵਾਂਗੇ, ਰਬੜ ਦੇ ਪੈਪ ਪਾਏ ਆ ਤੇ ਲੋਹੇ ਦਾ ਪਾਵਾਂਗੇ ਬੈਂਡ ਹੈਡ ਤੋਂ, ਟਰਬੋ ਤੋਂ। ਤੇ ਪੰਪ ਲਾਈਏ ਮਿੱਤਰੋ ਨੂੰ, ਡਾਇਫਰਾਮ ਲਵਾਵਾਂਗੇ ਪੰਪ ਨੂੰ, ਇਹ ਵੀ ਆਪਾਂ ਲਾਈਏ। ਔਰ ਇਹ ਨਾ ਕੰਪਨੀ ਫਿਟ ਆਉਂਦਾ ਪੈਪ, ਆਪਾਂ ਇਹ ਫਿੱਟ ਕਰਾਂਗੇ ਨਵਾਂ। ਤੇ ਆ ਫਾਊਂਡੇਸ਼ਨ ਰਹਿ ਗਿਆ ਲਾਉਣ ਵਾਲਾ ਆਪਣਾ, ਇਹ ਫਾਊਂਡੇਸ਼ਨ ਲਾਹ ਕੇ ਤੇ ਮਿੱਤਰੋ ਥੱਲੇ ਰੱਖਾਂਗੇ ਤੇ ਫਿਰ ਆਪਾਂ ਇਹਦੇ ਗੁੱਡ ਕੇ ਗੁੱਡ ਕੇ ਵੈਲਡ ਕਰਾਵਾਂਗੇ ਕਲੱਚ ਪੈਡਲਾਂ ਵਾਲੇ। ਐਨ ਕਰਾ ਦੇਣੀ ਧੰਨ ਧੰਨ, ਯੈਸ ਕਰਾ ਦੇਣੀ ਮਿੱਤਰੋ। ਜੋ ਵੀ ਸਮਾਨ ਆਉਣਾ ਤੁਹਾਨੂੰ ਬਲੌਗ ਰਾਹੀਂ ਦਿਖਾਵਾਂਗੇ, ਜੋ ਵੀ ਪਾਰਟਸ ਲਿਆਵਾਂਗੇ ਜੈਨੂਅਨ ਲੈ ਕੇ ਆਉਣੇ ਕੰਪਨੀ ਦੇ। ਤੁਹਾਨੂੰ ਅੱਗੇ ਵੀ ਦੱਸੀਦਾ ਵੀ ਅਸੀਂ ਦੇਸੀ ਸਮਾਨ ਸਮੂਨ ਨਹੀਂ ਪਾਈਦਾ, ਕਿਉਂਕਿ ਆਪਣੇ ਤਾਂ ਜੌਨ ਡੀਅਰ ਜ਼ਿਆਦਾ ਟਰੈਕਟਰ ਆ ਤੇ ਆਪਾਂ ਜਿੰਨਾ ਵੀ ਸਮਾਨ ਲੈਣਾ ਏਜੰਸੀ 'ਚੋਂ ਲੈ ਕੇ ਆਉਣਾ, ਠੀਕ ਹੈ ਜੀ। ਕੱਲਾ ਕੱਲਾ ਸਮਾਨ ਦਾ ਤੁਹਾਨੂੰ ਬਿੱਲ ਵੀ ਦਿਖਾ ਲਾਂਗੇ, ਕੱਲੇ ਕੱਲੇ ਸਮਾਨ ਦਾ ਤੁਹਾਨੂੰ ਬਿੱਲ ਵੀ ਦਿਖਾ ਲਾਂਗੇ ਬਲੌਗ ਰਾਹੀਂ ਵੀ ਆਪਣਾ ਸਮਾਨ ਇੰਨੇ ਦਾ ਆ ਗਿਆ। ਤੇ ਬਾਕੀ ਹੋਰ ਦੇਖਾਂਗੇ ਪਟਿਆਲੇ ਜਾ ਕੇ ਆਹ ਸਮਾਨ ਕਿੰਨੇ ਦਾ ਆਉਣਾ, ਉਹ ਵੀ ਤੁਹਾਨੂੰ ਬਲੌਗ ਰਾਹੀਂ ਦਿਖਾ ਲਾਂਗੇ। ਇਹ ਕੱਲ੍ਹ ਨੂੰ ਆਪਾਂ ਜਾਵਾਂਗੇ ਪਟਿਆਲੇ ਤੇ ਬਾਕੀ ਉਹਦਾ ਬਲੌਗ ਵੱਖਰਾ ਆਊਗਾ। ਲਓ ਵੀ ਮਿੱਤਰੋ, ਖੁੱਲ ਗਿਆ ਟਰੈਕਟਰ ਆਪਣਾ ਤੇ ਆਰਮੀ ਡੋਲ ਖੁੱਲਦਾ, ਠੀਕ ਹੈ। ਆਰਮੀ ਡੋਲ ਦੇ ਨਟ ਨੁਟ ਜਿੰਨੇ ਵੀ ਖੋਲ੍ਹਤੇ ਆਪਾਂ ਤੇ ਚੱਕਾਂਗੇ। ਤੇ ਮਿੱਤਰੋ ਦਰਸ਼ਕ ਪਹੁੰਚੇ ਆ, ਲੰਮੇ ਪੈ ਪੈ ਦੇਖਦੇ ਆ ਟਰੈਕਟਰਾਂ ਦੇ, ਟਰੈਕਟਰਾਂ ਦਾ ਕੰਮ ਹੁੰਦਾ, ਲੰਮੇ ਪੈ ਪੈ ਦੇਖਦੇ ਆ, ਠੀਕ ਹੈ ਜੀ। ਤੇ ਕਹਿੰਦੇ ਵੀ ਹੁਣ ਕੰਮ ਕੁਮ ਬਾਅਦ 'ਚ ਹੀ ਕਰਾਂਗੇ, ਤਾਂ ਪਹਿਲਾਂ ਮਿਸਤਰੀਆਂ ਦੇ ਹੈਂ ਜ਼ੋਰ ਦੇਖੀਏ। ਟਰੈਕਟਰ ਦੇ ਤਾਂ ਖਲਾਰ ਵਿਹੜੇ ਦੇ ਵਿੱਚ ਦੇਖੋ ਤਾਂ ਖਿਲਰਿਆ ਪਿਆ ਕਿ ਨਹੀਂ ਸਾਰੇ ਪਾਸੇ। ਲੈ ਵੀ ਮਿੱਤਰੋ, ਆਰਮੀ ਡੋਲ ਖੁੱਲ ਗਿਆ। ਨਹੀਂ ਨਹੀਂ ਨਹੀਂ, ਥੱਲੇ ਖਿੱਲਰ ਜਾਣਾ।
ਇਹ ਆ ਚੱਕੋ ਜੀ, ਆ ਚੱਕੋ, ਆ ਚੱਕੋ। ਤੇ ਐਨ ਧੋ ਸਵਾਰ ਕੇ ਚੰਗੀ ਤਰ੍ਹਾਂ ਫਰੈਸ਼ ਕਰਕੇ ਮਿੱਤਰੋ, ਮਿੱਟੀ ਮੁੱਟੀ ਲਾਹ ਕੇ ਤੇ ਫੇਰ ਫਿੱਟ ਕਰਾਂਗੇ ਇਹਨੂੰ ਆਪਾਂ, ਓਕੇ, ਜਦੋਂ ਆਪਾਂ ਫਿੱਟ ਕਰਨ ਦੀ ਵਾਰੀ ਆਈ ਤਾਂ। ਆਹ ਲਓ ਜੀ, ਆਪਾਂ ਖੋਲ੍ਹ ਲਿਆ ਪੰਪ ਡੀਜ਼ਲ ਤੇ ਇਹਨੂੰ ਲਾਵਾਂਗੇ ਡਾਇਫਰਾਮ, ਐਨ ਕਰਾਵਾਂਗੇ ਧੰਨ ਧੰਨ ਤੇ ਲਿਜਾਵਾਂਗੇ ਆਪਾਂ ਟਰੈਕਟਰ ਇੱਥੇ ਮੇਲਾ ਆਪਣੇ ਮਿੱਤਰੋ, ਪਿੰਡ ਆਪਣੇ ਲਾਗੇ ਆ ਨਾ ਮੇਲਾ, ਜਿਹਨੂੰ ਆਪਾਂ ਟਰਾਲੀ ਕਹਿੰਦੇ, ਟਰੈਲਿੰਗ ਵਾਲਾ ਕਹਿੰਦੇ ਨਾ। ਹਾਂਜੀ, ਹਾਂ, ਟਰੈਲਿੰਗ ਵਾਲਾ ਮੁਕਾਬਲਾ ਹੋਣਾ ਮਿੱਤਰੋ। ਤੇ ਇਹਨੂੰ ਵੀ ਚਲੋ ਆਪਾਂ ਤਿਆਰ ਕਰਦੇ ਹਾਂ ਮਾੜਾ ਮੋਟਾ ਜਿੰਨੇ ਜੋਗਾ ਹੈਗਾ, ਤਾਂ ਇਹ ਵੀ ਆਪਾਂ ਖੜਾ ਕਰਾਂਗੇ ਲਿਜਾ ਕੇ ਉੱਥੇ ਮੇਲੇ ਦੇ ਵਿੱਚ, ਕਿ ਨਹੀਂ? ਹਾਂ, ਤੇ ਇਹਨਾਂ ਦੀ ਸੋਚ ਆ, ਕਹਿੰਦੇ ਵੀ ਲਿਜਾਣਾ ਹੀ ਲਿਜਾਣਾ ਆ, ਇਹਨਾਂ ਖਾਸ ਮਿੱਤਰਾਂ ਦਾ ਮੇਲਾ ਆ। ਮੈਂ ਕਿਹਾ ਭਰਾਵਾ ਚਲੋ ਜਿੰਨੇ ਜੋਗੇ ਹੈਗਾ ਆਪਾਂ ਕਰਾਂਗੇ ਇਹਨੂੰ ਰੈਡੀ। ਤੇ ਇਹ ਸਾਰਾ ਫਰਨੀਚਰ ਆਪਾਂ ਖਾਲੀ ਕਰਨਾ। ਖਾਲੀ ਯਾਰ ਕਰਨ ਦਾ ਰੀਜਨ ਇਹ ਹੀ ਆ, ਇੱਥੋਂ ਪੱਟ ਕੇ ਗੁੱਲਾ ਹਨਾ, ਆਹ ਵਾਲਾ ਦੇਖੋ ਨਾ ਕਲੱਚ ਪੈਡਲ ਵਾਲਾ, ਇਹ ਪੱਟ ਕੇ ਇਹ ਨਵਾਂ ਲਾਉਣਾ ਪੈਣਾ, ਕਿਉਂਕਿ ਸਾਰਾ ਸਾਨੂੰ ਖਾਲੀ ਕਰਨਾ ਪੈਣਾ। ਬੈਰਿੰਗ ਬੁਰਿੰਗ ਤੇ ਲਾ ਤੇ ਮੀਟਰ ਵੀ ਦਿੱਤੇ ਆਪਾਂ ਲਾਹ ਤੇ ਮਰਾੜ ਤਾਂ ਮਰਾੜਾਂ ਦੇ ਸਮਾਨ ਰੱਖਿਆ ਹੋਇਆ ਮਿੱਤਰੋ। ਹੁਣ ਓਕੇ ਆ। ਤੇ ਪਾਈਪਾਂ
ਅੱਛਾ, ਕਾਗਜ਼ ਖੋਲੀਆਂ, ਸ਼ੂ ਖੋਲੀ।
ਆ ਖੋਲਣਾ ਪੈਣਾ ਆਪਾਂ ਨੂੰ ਸ਼ੂ। ਸ਼ੂ ਖੋਲ ਕੇ ਪੇਚ ਕਰ ਦੇ, ਸਟਾਰ ਪੇਚ। ਲੋ ਵੀ ਮਿੱਤਰੋ, ਫਰਨੀਚਰ ਲਾ ਲਿਆ, ਫਰਨੀਚਰ ਲਿਆ ਲਾ ਆਪਾਂ ਤੇ ਹੁਣ ਆਪਾਂ ਆਹ ਪੱਟਣਾ। ਓਕੇ ਜੀ, ਇਹ ਵੱਢ ਹੋਇਆ ਆ ਕਲੱਚ ਪੈਡਲ ਦੀ ਸ਼ਾਫਟ। ਇੱਥੋਂ ਗ੍ਰਾਈਂਡਰ ਲਾ ਕੇ ਚੰਗੀ ਤਰ੍ਹਾਂ ਇਹ ਪੀਸ ਬਾਹਰ ਆ ਜਾਣਾ। ਤੇ ਨਵਾਂ ਰਸਤੇ ਬਦਲਣਾ। ਤੇ ਮਿੱਤਰੋ, ਆਪਾਂ ਇਹਦੀ ਨਾ ਪੰਪ ਦੀ ਮੋਡੀਫਿਕੇਸ਼ਨ ਕਰਾਉਣੀ ਪੂਰੀ ਫੁੱਲ ਤੇ ਡਾਇਫਰਾਮ ਲਵਾਉਣੀ ਆ, ਐਨ ਧੰਨ ਧੰਨ ਕਰਾ ਦੇਣੀ ਆਪਾਂ ਮਿੱਤਰੋ। ਤੇ ਇਹ ਲੈ ਚੱਲਾਂਗੇ ਆਪਾਂ ਲੁਧਿਆਣੇ ਕੱਲ੍ਹ ਨੂੰ ਨਾਲੇ ਹੀ, ਤੇ ਉੱਥੋਂ ਕਰਾਵਾਂਗੇ ਪੰਪ ਤੇ ਡਾਇਫਰਾਮ ਲਵਾਵਾਂਗੇ ਤੇ ਜੋ ਸਪਲਾਈਆਂ ਸਪਲਾਈਆਂ ਡਾਇਫਰਾਮ ਸਾਰੀਆਂ ਚਾਲੂ ਕਰ ਦੇਣੀਆਂ ਆਪਾਂ। ਆ ਜਿੰਨਾ ਹੈਗਾ ਲੱਲੂ ਆ ਭੱਬਾ ਸਾਰਾ ਚੱਕ ਦੇਣਾ ਆ, ਜਿੰਨਾ ਵੀ ਪੈਪ ਪੂਪ ਲੱਗੇ ਸਾਰੇ ਕੱਢ ਕੇ ਨਵੇਂ ਲਾਵਾਂਗੇ। ਓਕੇ ਜੀ, ਤੇ ਆਪਣਾ ਹੁਣ ਸਮਾਨ ਸਾਰਾ ਇਕੱਠਾ ਹੋ ਗਿਆ ਗੱਡੀ ਦੇ ਵਿੱਚ। ਤੇ ਮਿੱਤਰੋ, ਹੁਣ ਆਪਾਂ ਲੈਂਦੇ ਆ ਇਜਾਜ਼ਤ ਇੱਥੋਂ ਤੇ ਮਿਲਦੇ ਆ ਪਟਿਆਲੇ ਜਾ ਕੇ।